ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਭਾਜਪਾ ਦੇ ਆਗੂ ਵਿਜੇ ਸਾਂਪਲਾ ਅਤੇ Congress ਦੇ ਆਗੂ ਮੁਹੰਮਦ ਸਦੀਕ ਨੂੰ ਟਿਕਟ ਨਾ ਮਿਲਣ ਨੂੰ ਲੈ ਕੇ ਤੇ ਨਾਲ ਹੀ ਗੱਲਬਾਤ ਕਰਾਂਗੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਚੋਣਾਂ 'ਚ ਉਤਰਨ ਨੂੰ ਲੈ ਕੇ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਭਾਜਪਾ ਦੇ ਨਾਮੀ ਚਿਹਰੇ ਵਿਜੇ ਸਾਂਪਲਾ, ਬੀਤੇ ਕੱਲ ਉਹਨਾਂ ਦੇ ਭਤੀਜੇ ਵੀ Aam Aadmi Party ਸ਼ਾਮਲ ਹੋਏ ਨੇ ਤੇ ਉਹਨਾਂ ਦੇ ਵੱਲੋਂ ਵੀ, ਵਿਜੇ ਸਾਂਪਲਾ ਦੇ ਵੱਲੋਂ ਵੀ ਨਾਰਾਜ਼ਗੀ ਜਤਾਈ ਜਾ ਰਹੀ ਹੈ ਆਪਣੀ ਹੀ ਪਾਰਟੀ ਦੇ ਖਿਲਾਫ, ਭਾਜਪਾ ਦੇ ਖਿਲਾਫ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਟਿਕਟ ਵੀ ਨਹੀਂ ਮਿਲੀ ਹੈਗੀ। ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰੇ ਸਿਨੈਰੀਓ ਨੂੰ?
ਭੁਪਿੰਦਰ ਜੀ, ਇਹ ਜਿਹੜੀ ਅੱਜ ਕੱਲ ਇੱਕ ਨਵਾਂ ਹੀ ਸਿਲਸਿਲਾ ਸ਼ੁਰੂ ਹੋ ਗਿਆ ਹੋਇਆ ਸਿਆਸਤਦਾਨਾਂ ਦਾ, ਇੱਕ ਪਾਰਟੀ ਚੋਂ ਛੜੱਪਾ ਮਾਰ ਕੇ ਦੂਜੀ ਪਾਰਟੀ ਦਾ, ਤੇ ਕਾਰਨ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜੇ ਸਿਆਸੀ ਆਗੂ ਨੂੰ ਟਿਕਟ ਨਹੀਂ ਮਿਲਦੀ, ਉਹ ਨਾਰਾਜ਼ਗੀ ਆਪਣੀ ਪ੍ਰਗਟਾਉਂਦਾ ਹੈ ਤੇ ਦੂਜੀ ਪਾਰਟੀ 'ਚ ਚਲਾ ਜਾਂਦਾ ਹੈ। ਹੁਣ ਇਸੇ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਤੇ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਸਿਆਸੀ ਆਗੂ ਇੱਕ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਗਏ ਹੈ ਤੇ ਸਿਆਸੀ ਪਾਰਟੀਆਂ ਵੀ ਇਸ ਵੇਲੇ ਫਿਕਰਮੰਦ ਹੈ ਕਿ ਕਿਤੇ ਸਾਡਾ ਕੋਈ ਜਿਹੜਾ ਆਗੂ ਹੈ, ਉਹ ਕਿਤੇ ਛੜੱਪਾ ਮਾਰ ਕੇ ਦੂਜੀ ਪਾਰਟੀ 'ਚ ਨਾ ਚਲੇ ਜਾਵੇ। ਹੁਣ ਜਿਸ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰਨੀ ਹੈ ਕਿ ਬੀਜੇਪੀ, ਭਾਰਤੀ ਜਨਤਾ ਪਾਰਟੀ ਦੇ ਸਾਬਕਾ ਕੇਂਦਰੀ ਮੰਤਰੀ ਤੇ ਸਿਰ ਕੱਢਵੇਂ ਆਗੂ ਵਿਜੇ ਸਾਂਪਲਾ ਹੋਰੀ ਹੁਸ਼ਿਆਰਪੁਰ ਸੀਟ ਤੋਂ ਇਹ ਜੇਤੂ ਰਹੇ ਨੇ, ਕੇਂਦਰੀ ਮੰਤਰੀ ਵੀ ਰਹਿ ਚੁੱਕੇ ਨੇ ਤੇ ਪਿਛਲੇ ਵਾਰ 2019 ਦੇ ਵਿੱਚ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਤੇ ਉਦੋਂ ਵੀ ਇਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ ਸੀ। ਉਦੋਂ ਵੀ ਇਹਨਾਂ ਨੂੰ ਥੋੜਾ ਜਿਹਾ ਬੁਰਾ ਲੱਗਿਆ ਤੇ ਖੈਰ ਸਮੇਂ ਦੇ ਨਾਲ ਨਾਲ ਕੀ ਹੁੰਦਾ ਕਿ ਬੰਦੇ ਨੂੰ ਠੌਰ ਜਿਹਾ ਆ ਜਾਂਦਾ, ਚਲੋ ਕੋਈ ਗੱਲ ਨਹੀਂ, ਫੇਰ ਸਹੀ। ਹੁਣ ਜਿਸ ਤਰੀਕੇ ਦੇ ਨਾਲ ਇਸ ਵਾਰੀ 2024 ਦੀਆਂ ਜਿਹੜੀਆਂ ਹੁਣ ਚੋਣਾਂ ਹੋਣ ਜਾ ਰਹੀਆਂ ਨੇ, ਫੇਰ ਇਹਨਾਂ ਨੂੰ ਆਸ ਸੀ ਕਿ ਸ਼ਾਇਦ ਪਾਰਟੀ ਹੁਣ ਮੈਨੂੰ ਟਿਕਟ ਦੇ ਹੀ ਦੇਵੇ, ਪਰ ਜਿਸ ਤਰੀਕੇ ਦੇ ਨਾਲ ਇਸ ਵੇਲੇ ਮੌਜੂਦਾ ਜਿਹੜੇ ਐਮਪੀ ਨੇ ਸੋਮ ਪ੍ਰਕਾਸ਼ ਹੋਰੀ, ਉਹਨਾਂ ਦੀ ਜਿਹੜੀ ਹੈ ਧਰਮ ਪਤਨੀ ਬੀਬੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦੇ ਦਿੱਤੀ ਤੇ ਫਿਰ ਇਹਨਾਂ ਨੂੰ ਬੁਰਾ ਲੱਗਾ ਵੀ ਇਹ ਕੀ ਚੱਕਰ ਬਣਿਆ, ਮੈਂ ਤੇ ਆਸ ਲਾਈ ਬੈਠਾ ਸੀ। ਸੋ ਇਹਨਾਂ ਦੇ ਮਨ ਦੇ ਵਿੱਚ ਅਜੇ ਜਿਹੜਾ ਹੈਗਾ ਉਹ ਚੀਜ਼ ਦਾ ਰੋਸ ਹੈ। ਬੇਸ਼ੱਕ ਇਹਨਾਂ ਦੇ ਭਤੀਜੇ ਰੋਬਿਨ ਸਾਂਪਲਾ ਉਹ Aam Aadmi Party 'ਚ ਸ਼ਾਮਲ ਹੋ ਗਏ ਨੇ ਬੀਤੇ ਦਿਨੀ, ਤੇ ਅੱਜ ਇਹਨਾਂ ਨੇ ਵੀ ਜਿਹੜੇ ਆਪਣਾ ਰੋਸ ਪ੍ਰਗਟਾਇਆ। ਖੈਰ, ਵਿਜੇ ਰੂਪਾਣੀ ਜਿਹੜੇ Punjab ਦੇ ਬੀਜੇਪੀ ਦੇ ਜਿਹੜੇ ਇੰਚਾਰਜ ਨੇ, ਉਹ ਇਹਨਾਂ ਦੇ ਘਰ ਗਏ ਸੀ ਤੇ ਉੱਥੇ ਜਾ ਕੇ ਇਹਨਾਂ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਮਨਾਉਣ ਦੀ ਕੋਸ਼ਿਸ਼ ਕੀਤੀ, ਤੇ ਪਰ ਇਹਨਾਂ ਨੇ ਸਫਾਈ ਮੰਗੀ ਹਾਈ ਕਮਾਂਡ ਤੋਂ, ਭਾਈ ਮੇਰਾ ਕਸੂਰ ਕੀ ਸੀ, ਮੈਨੂੰ ਕਿਉਂ ਨਹੀਂ ਟਿਕਟ ਦਿੱਤੀ, ਕੀ ਗੱਲ ਹੈ, ਮੈਂ ਪਬਲਿਕ ਦੀ ਸੇਵਾ ਕਰਨੀ ਸੀ, ਤੁਸੀਂ ਮੈਨੂੰ ਸੇਵਾ ਦਾ ਮੌਕਾ ਕਿਉਂ ਨਹੀਂ ਦਿੰਦੇ? ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜੀ ਵੀ ਸਿਆਸਤਦਾਨਾਂ ਨੂੰ ਟਿਕਟ ਨਹੀਂ ਮਿਲਦੀ, ਨਾਰਾਜ਼ਗੀਆਂ ਜਿਹੜੀਆਂ ਨੇ, ਖਾਸ ਤੌਰ ਤੇ ਜਿਹੜੇ ਪਹਿਲਾਂ ਜਿੱਤੇ ਹੋਏ ਨੇ ਸਿਆਸੀ ਆਗੂ, ਉਹਨਾਂ 'ਚ ਅਕਸਰ ਪਾਈਆਂ ਜਾਂਦੀਆਂ ਨੇ। ਹੁਣ ਇਸੇ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰੀਏ ਕਿ Aam Aadmi Party ਦੇ ਜਿਹੜੇ ਲੁਧਿਆਣਾ ਤੋਂ ਆਗੂ ਨੇ, ਜਿਹੜੇ ਜੱਸੀ ਖੰਗੂੜਾ ਜਿਨ੍ਹਾਂ ਨੂੰ ਦੱਸਿਆ ਜਾਂਦਾ ਹੈ, ਇਹ ਪਹਿਲਾਂ ਵੀ ਤੁਹਾਨੂੰ ਪਤਾ ਹੈ 2007 ਚ ਵੀ ਕਿਲ੍ਹਾ ਰਾਏਪੁਰ ਤੋਂ ਇਹ ਆਪਣੇ ਰਹਿ ਚੁੱਕੇ ਨੇ, ਐਮਐਲਏ ਰਹਿ ਚੁੱਕੇ ਨੇ। ਸੋ ਇਹਨਾਂ ਨੇ ਵੀ ਕਿਤੇ ਨਾ ਕਿਤੇ ਟਿਕਟ ਨਾ ਮਿਲਣ ਦੇ ਚੱਕਰ 'ਚ ਜੋ ਦੱਸਿਆ ਜਾ ਰਿਹਾ ਕਿ ਨਾਰਾਜ਼ਗੀ ਜ਼ਾਹਰ ਕੀਤੀ ਹੈ ਤੇ ਪਾਰਟੀ ਨੂੰ ਅਲਵਿਦਾ ਆਖਤਾ ਹੈ। ਉਹ ਕਹਿੰਦੇ ਜੀ ਫਿਲਹਾਲ ਮੈਂ ਕਿਸੇ ਪਾਰਟੀ ਨੂੰ, ਸਿਆਸੀ ਪਾਰਟੀ ਨੂੰ ਜੁਆਇਨ ਨਹੀਂ ਕਰਨਾ। ਤੇ ਕਿਤੇ ਨਾ ਕਿਤੇ ਇਹ ਵੀ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਪਈਆਂ। ਉਧਰ ਜੇ ਆਪਾਂ ਗੱਲ ਕਰੀਏ ਇਸ ਵੇਲੇ ਜੋ Punjab ਦਾ ਸਿਆਸੀ ਮਾਹੌਲ ਬਣਿਆ ਹੋਇਆ, ਤੁਹਾਨੂੰ ਵੀ ਪਤਾ ਕਿ ਪਹਿਲਾਂ ਬੀਜੇਪੀ ਦੇ ਜਿਹੜੇ ਫਰੀਦਕੋਟ ਤੋਂ ਆਗੂ ਉਮੀਦਵਾਰ ਹੈਗੇ ਨੇ ਹੰਸਰਾਜ ਹੰਸ ਹੋਰੀ, ਉਹਨਾਂ ਦਾ ਵਿਰੋਧ ਕਿਸਾਨਾਂ ਨੇ ਕੀਤਾ। ਆ ਫੇਰ ਤੁਸੀਂ ਦੇਖ ਲਓ ਕਿ ਹੋਰ ਵੀ ਕਈ ਜਿਹੜੇ ਆਗੂ ਹੈਗੇ ਨੇ, ਦਿਨੇਸ਼ ਬੱਬੂ ਦਾ ਗੁਰਦਾਸਪੁਰ ਤੋਂ ਵਿਰੋਧ ਕੀਤਾ ਤੇ ਹੁਣ ਤਰਨਜੀਤ ਸਿੰਘ ਸੰਧੂ ਜਿਹੜੇ ਕਿ ਅੰਮ੍ਰਿਤਸਰ ਤੋਂ ਉਮੀਦਵਾਰ ਨੇ ਭਾਜਪਾ ਦੇ, ਉਹਨਾਂ ਦਾ ਵੀ ਵਿਰੋਧ ਹੋ ਰਿਹਾ ਹੈ। ਪਿੰਡਾਂ ਛੱਡੋ, ਹੁਣ ਤੇ ਬਹੁਤ ਸਾਰੇ ਆਗੂਆਂ ਦਾ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਕਿਉਂਕਿ ਕਾਰਨ ਕੀ ਹੈ ਕਿ ਕਿਸਾਨ ਜਿਹੜੇ ਨੇ ਉਹ ਆਪਣਾ ਵਿਰੋਧ ਪ੍ਰਗਟ ਕਰ ਰਹੇ ਨੇ ਕਿ ਕਿਸਾਨ ਦੀਆਂ ਮੰਗਾਂ ਪੂਰੀਆਂ ਨਹੀਂ ਕਰ ਰਹੀ ਕੇਂਦਰ ਸਰਕਾਰ ਬੀਜੇਪੀ ਦੀ।
ਜੀ।
ਸੋ ਇਹ ਵਿਰੋਧ ਦੇ ਨਾਲ ਨਾਲ ਜਿਹੜੀਆਂ ਚੀਜ਼ਾਂ, ਜਿਹੜੀਆਂ ਸਿਆਸਤ ਹੈ, ਇਸ ਵੇਲੇ ਸਿਆਸੀ ਮਾਹੌਲ ਹੈ ਔਰ ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈਗਾ ਕਿ ਸਾਡੇ ਸਿਆਸਤਦਾਨ ਜਿਹੜੇ ਨੇ, ਜਿਨ੍ਹਾਂ ਨੂੰ ਟਿਕਟ ਨਹੀਂ ਮਿਲਦੀ ਪਈ, ਉਹ ਆਪਣਾ ਰੋਸਾ ਜ਼ਾਹਰ ਕਰ ਰਹੇ ਨੇ, ਰੁੱਸ ਕੇ ਦੂਸਰੀਆਂ ਪਾਰਟੀਆਂ 'ਚ ਜਾ ਰਹੇ ਨੇ। ਹੁਣ ਪਬਲਿਕ ਜਿਹੜੀ ਹੈ, ਪਬਲਿਕ ਨੂੰ ਇਹ ਸਮਝਣਾ ਚਾਹੀਦਾ ਹੈ ਵੀ ਜ਼ਿਆਦਾ ਗਿਣਤੀ ਉਹਨਾਂ ਸਿਆਸਤਦਾਨਾਂ ਦੀ ਹੈ ਜਿਹੜੇ ਕੋਈ ਸਾਡੇ ਹੱਕਾਂ ਲਈ ਜਾਂ ਸਾਡੀ ਜਿਹੜੀ ਹੈਗੀ ਆ ਉਹ ਸਾਰ ਲੈਣ ਦੇ ਲਈ ਜਾਂ ਸਾਡੀ ਸੇਵਾ ਦੇ ਲਈ ਇਹ ਸਿਆਸਤਦਾਨ ਜਿਹੜੀਆਂ ਹੈਗੇ ਨੇ ਆਪਣੀ ਸਿਆਸਤ ਨਹੀਂ ਕਰ ਰਹੇ। ਇਹਨਾਂ ਨੂੰ ਸਿਰਫ ਆਪਣੀਆਂ ਜਿਹੜੀਆਂ ਨੇ ਕੁਰਸੀ ਤੇ ਆਪਣੀ ਜਿਹੜੀ ਆ ਪਾਵਰ ਦਾ ਵਾਸਤੇ ਹੀ ਇਹ ਸਭ ਚੀਜ਼ਾਂ ਸਿਆਸਤ ਕਰ ਰਹੇ ਨੇ। ਇਹਨਾਂ ਨੂੰ ਟਿਕਟ ਮਿਲ ਜੇ ਤੇ ਖੁਸ਼ ਨੇ, ਜੇ ਟਿਕਟ ਨਾ ਮਿਲੇ, ਜੇ ਟਿਕਟ ਮਿਲ ਜੇ ਤੇ ਪਾਰਟੀ ਦੀ ਬੱਲੇ ਬੱਲੇ ਹੈ, ਪਾਰਟੀ ਇਹਦੇ ਵਰਗੀ ਪਾਰਟੀ ਕੋਈ ਨਹੀਂ। ਜੇ ਟਿਕਟ ਨਾ ਮਿਲੇ ਤੇ ਲਓ ਜੀ ਇਹ ਪਾਰਟੀ ਦੇ ਸਿਧਾਂਤ ਚੰਗੇ ਨਹੀਂ। ਸਿਧਾਂਤ ਕਿਉਂ ਨਹੀਂ ਚੰਗੇ? ਕਿਉਂਕਿ ਇਹਨਾਂ ਨੇ ਤੁਹਾਨੂੰ ਟਿਕਟ ਨਹੀਂ ਦਿੱਤੀ, ਇਸ ਕਰਕੇ ਪਾਰਟੀ ਦੇ ਸਿਧਾਂਤ ਚੰਗੇ ਨਹੀਂ। ਤੇ ਜੇ ਟਿਕਟ ਮਿਲ ਜੇ, ਫਿਰ ਜਦੋਂ ਦੂਸਰੀ ਪਾਰਟੀ 'ਚ ਜਾਂਦੇ ਨੇ, ਲਓ ਜੀ ਬੱਲੇ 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 ਬੱਲੇ, ਇਹ ਤੇ ਪਾਰਟੀ ਕਿਆ ਬਾਤ ਹੈ, ਇਹ ਪਾਰਟੀ ਨਾਲ ਤੇ ਮੈਂ ਕਹਿੰਦਾ ਜੀ ਸਭ ਤੋਂ ਵਧੀਆ ਪਾਰਟੀ ਹੈਗੀ ਹੈ। ਤੇ ਜਦੋਂ ਫਿਰ ਪੁਰਾਣੀ ਪਾਰਟੀ ਜਾਂਦੇ, ਤੁਹਾਨੂੰ ਪਤਾ ਹੀ ਹੈ, ਲਓ ਜੀ ਘਰ ਵਾਪਸੀ ਹੋ ਗਈ, ਮਾਂ ਪਾਰਟੀ 'ਚ ਵਾਪਸ ਆ ਗਏ। ਮੈਨੂੰ ਸਮਝ ਨਹੀਂ ਆਉਂਦੀ ਕਿ ਸਿਆਸਤਦਾਨ ਜਿਹੜੇ ਨੇ, ਕੁਝ ਕੁ, ਕਈ ਸਿਆਸਤਦਾਨ, ਮੈਂ ਸਾਰਿਆਂ ਦੀ ਗੱਲ ਨਹੀਂ ਕਰਾਂਗਾ, ਆਪਣੀ ਮਾਂ ਜ਼ਰੂਰ ਛੇਤੀ ਛੇਤੀ ਬਦਲ ਲੈਂਦੇ ਨੇ, ਯਾਨੀ ਆਪਣੀ ਸਿਆਸੀ ਜਿਹੜੀ ਮਾਂ, ਇਹਨਾਂ ਦੀ ਸਿਆਸੀ ਮਾਂ ਜਿਹਨਾਂ ਨੂੰ ਪਾਰਟੀਆਂ ਕਿਹਾ ਜਾਂਦਾ, ਉਹ ਛੇਤੀ ਛੇਤੀ ਬਦਲ ਜਾਂਦੇ ਨੇ ਤੇ ਜਦੋਂ ਵਾਪਸੀ ਆਉਂਦੀ ਤੇ ਫਿਰ ਕਹਿੰਦੇ ਘਰ ਵਾਪਸੀ ਹੋ ਗਈ ਜੀ। ਖੈਰ, ਜੋ ਸਾਡੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਭਾਰਤ ਦੇ ਅੰਦਰ ਸਿਆਸੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਦਾ ਮਿਆਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ, ਸਾਰਿਆਂ ਦਾ ਨਹੀਂ ਪਰ ਵੱਡੀ ਗਿਣਤੀ ਦੇ ਵਿੱਚ ਸਿਆਸੀ ਲੋਕਾਂ ਦਾ ਕਿਰਦਾਰ ਬੜੀ ਤੇਜ਼ੀ ਦੇ ਨਾਲ ਹੇਠਾਂ ਡਿੱਗਦਾ ਜਾ ਰਿਹਾ, ਭੁਪਿੰਦਰ ਜੀ।
ਜੀ।
ਵਰਿੰਦਰ ਜੀ, ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਕਹਿ ਰਹੇ ਆ ਕਿ ਕਾਫੀ ਲੰਬੇ ਸਮੇਂ ਤੋਂ ਵੈਸੇ ਚਰਚਾਵਾਂ ਚੱਲ ਰਹੀਆਂ ਨੇ ਕਿ ਵੀ ਉਹ ਸਿਆਸਤ ਦੇ ਵਿੱਚ ਆ ਸਕਦੇ ਨੇ। ਉਹਨਾਂ ਦਾ ਬੇਟਾ ਵੀ ਪਹਿਲਾਂ ਸਿਆਸਤ ਦੇ ਵਿੱਚ ਸੀ ਤੇ ਉਹ ਵੀ ਆ ਸਕਦੇ ਆ, ਤੇ ਜੇ ਆਉਂਦੇ ਆ ਤਾਂ ਕਿਹੜੀ ਪਾਰਟੀ ਨੂੰ ਉਹ ਜੁਆਇਨ ਕਰਨਗੇ, ਮਤਲਬ ਕਿਹੜੀ ਪਾਰਟੀ ਤੋਂ ਉਹ ਲੋਕ ਸਭਾ ਉਮੀਦਵਾਰ ਹੋਣਗੇ ਤੇ ਕਿੱਥੋਂ ਲੱਗਦਾ ਵੀ ਉਹ ਚੋਣ ਲੜ ਸਕਦੇ ਨੇ?
ਦੇਖੋ ਭੁਪਿੰਦਰ ਜੀ, ਜਿਸ ਵੇਲੇ ਆਪਾਂ ਕੁਝ ਮਹੀਨੇ ਪਹਿਲਾਂ ਦੀ ਗੱਲ ਕਰ ਲਈਏ ਤੇ ਰਾਜਾ ਵੜਿੰਗ ਹੋਰਾਂ ਨੇ ਗੱਲ ਆਖੀ ਸੀ, Congress ਦੇ ਜਿਹੜੇ Punjab ਦੇ ਪ੍ਰਧਾਨ ਨੇ, ਕਿ ਜੇ ਬਲਕੌਰ ਸਿੰਘ ਸਿੱਧੂ ਇੱਛਾ ਜਤਾਉਣ ਤੇ ਪਾਰਟੀ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਟਿਕਟ ਦੇ ਕੇ ਆਏਗੀ। ਸੋ ਕਿਤੇ ਨਾ ਕਿਤੇ ਬਲਕੌਰ ਸਿੰਘ ਸਿੱਧੂ ਨੇ ਵੀ ਇਹ ਕਿਤੇ ਨਾ ਕਿਤੇ ਗੱਲ ਕੀਤੀ ਸੀ ਕਿ ਮੈਂ ਆਪਣੇ ਪਰਿਵਾਰ ਦੇ ਨਾਲ, ਆਪਣੇ ਸਮਰਥਕਾਂ ਦੇ ਨਾਲ ਵਿਚਾਰ ਕਰਕੇ ਦੱਸਾਂਗਾ। ਤੇ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਵੀ ਸੀ ਕਿ ਪਾਰਟੀ ਉਹਨਾਂ ਨੂੰ ਟਿਕਟ ਦੇ ਦੇਗੀ, ਪਰ Congress ਵੱਲੋਂ ਜਿਵੇਂ ਕਿ ਬਠਿੰਡਾ ਲੋਕ ਸਭਾ ਹਲਕੇ ਤੋਂ ਜੀਤ ਮਹਿੰਦਰ ਸਿੰਘ ਸਿੱਧੂ ਹੋਰਾਂ ਨੂੰ ਟਿਕਟ ਜਿਹੜੀ ਆ ਉਹ ਦੇ ਦਿੱਤੀ, ਐਲਾਨ ਕਰ ਦਿੱਤਾ। ਤੇ ਹੁਣ ਜੋ ਪਤਾ ਲੱਗ ਰਿਹਾ ਹੈ ਕਿ ਬਲਕੌਰ ਸਿੰਘ ਸਿੱਧੂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦੀ ਤਿਆਰੀ ਕਰ ਰਹੇ ਨੇ ਤੇ ਦੱਸਿਆ ਤੇ ਇਹ ਵੀ ਜਾ ਰਿਹਾ ਕਿ ਅੰਦਰ ਖਾਤੇ ਕਾਗਜ਼ ਵੀ ਤਿਆਰ ਹੋ ਚੁੱਕੇ ਨੇ ਜਮ੍ਹਾਂ ਕਰਾਉਣ ਵਾਸਤੇ, ਆਪਣੀ ਨੋਮੀਨੇਸ਼ਨ ਵਾਸਤੇ ਕਾਗਜ਼ ਤਿਆਰ ਕਰਨ ਦੇ ਲਗਭਗ ਤਿਆਰ ਹੋ ਚੁੱਕੇ ਨੇ। ਇਹ ਜੋ ਗੱਲਾਂ ਸੁਣਨ 'ਚ ਮਿਲਦੀਆਂ ਪਈਆਂ ਨੇ, ਹੁਣ ਇਹ ਕਿੰਨੀਆਂ ਕੁ ਸਹੀ ਨੇ, ਕਿੰਨੀਆਂ ਕੁ ਗਲਤ ਨੇ, ਇਹ ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਏਗਾ। ਪਰ ਇਸ ਵੇਲੇ ਸਿਆਸੀ ਪਾਰਾ ਜਿਹੜਾ ਅਜੇ ਗਰਮੀ ਦਾ ਪਾਰਾ ਜਿਹੜਾ ਨਾ ਉਹ ਹਾੜ ਦੇ ਮਹੀਨੇ ਜਾ ਕੇ, ਜੇਠ ਹਾੜ ਸਮਝ ਲਓ ਕਿ ਹਾੜ ਦੇ ਵਿੱਚ ਜ਼ਿਆਦਾ ਪਾਰਾ ਤਾਂ ਚੜ੍ਹਦਾ, ਤੇ ਮੈਨੂੰ ਲੱਗਦਾ ਕਿ ਉਹ ਪਾਰਾ ਗਰਮੀ ਵਾਲਾ ਜਿਹੜਾ ਹੈਗਾ, ਮੌਸਮ ਵਾਲਾ ਪਾਰਾ ਅਜੇ ਆਪਣੇ ਸਿਖਰ ਤੇ ਪਹੁੰਚਣਾ, ਪਰ ਜਿਹੜੇ ਸਾਡਾ ਸਿਆਸੀ ਪਾਰਾ ਇਹ ਜ਼ਰੂਰ ਪੁਰਾਣੀਆਂ ਜਿਹੜੀਆਂ ਹੱਦਾਂ ਨੇ, ਪੁਰਾਣੇ ਜਿਹੜੇ ਰਿਕਾਰਡ ਨੇ, ਇਹ ਜ਼ਰੂਰ ਤੋੜ ਗਿਆ।
ਵਰਿੰਦਰ ਜੀ, ਫਰੀਦਕੋਟ ਹਲਕਾ ਜਿੱਥੋਂ ਕਿ ਮੁਹੰਮਦ ਸਦੀਕ ਐਮਪੀ ਰਹਿ ਚੁੱਕੇ ਨੇ ਤੇ ਹੁਣ ਉਹਨਾਂ ਦੀ ਜਿਹੜੀ ਆ ਟਿਕਟ ਕੱਟੀ ਗਈ ਆ Congress ਪਾਰਟੀ ਦੇ ਵੱਲੋਂ, ਤੇ ਉਹਨਾਂ ਨੇ ਹੁਣ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਨੇ ਟਿਕਟ ਨਾ ਮਿਲਣ ਨੂੰ ਲੈ ਕੇ, ਤੇ ਉਹਨਾਂ ਤੋਂ ਇਲਾਵਾ ਹੁਣ ਉਸ ਹਲਕੇ ਤੋਂ ਕੌਣ ਆ ਜਿਹੜਾ Congress ਦਾ ਉਮੀਦਵਾਰ ਹੋਵੇਗਾ?
ਦੇਖੋ, ਐਲਾਨ ਕਰ ਦਿੱਤੇ ਗਏ ਨੇ ਲਗਭਗ ਸਾਰੀਆਂ ਪਾਰਟੀ ਨੇ ਆਪਣੇ ਆਪਣੇ, ਜੇ ਖੱਬੇ ਪੱਖੀ ਪਾਰਟੀਆਂ ਨੂੰ ਛੱਡ ਦਈਏ ਤੇ ਬਾਕੀ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਖੜ੍ਹੇ ਕਰ ਦਿੱਤੇ ਨੇ। ਜਿਸ ਤਰੀਕੇ ਦੇ ਨਾਲ ਕਰਮਜੀਤ ਅਨਮੋਲ Aam Aadmi Party ਦੇ ਨੇ, ਹੰਸਰਾਜ ਹੰਸ ਜਿਹੜੇ ਨੇ ਭਾਜਪਾ ਤੋਂ ਨੇ, ਤੇ ਸ਼੍ਰੋਮਣੀ ਅਕਾਲੀ ਦਲ ਤੋਂ ਰਾਜਵਿੰਦਰ ਸਿੰਘ ਨੇ। ਉਸੇ ਤਰੀਕੇ ਨਾਲ Congress ਤੋਂ ਜੇ ਆਪਾਂ ਗੱਲ ਕਰੀਏ ਅਮਰਜੀਤ ਕੌਰ ਸਹੋਕੇ ਜਿਹੜੇ ਨੇ ਇੱਥੋਂ ਐਲਾਨੇ ਗਏ ਨੇ ਪਾਰਟੀ ਵੱਲੋਂ। ਤੇ ਕਿਤੇ ਨਾ ਕਿਤੇ ਜਿਸ ਢੰਗ ਨਾਲ ਇਹ ਗੱਲਾਂ ਚੱਲ ਰਹੀਆਂ ਸੀ, ਚਰਚਾਵਾਂ ਚੱਲ ਰਹੀਆਂ ਸੀ ਕਿ ਜਿਹੜੇ ਮੌਜੂਦਾ ਐਮਪੀ ਨੇ ਗਾਇਕਾਰ ਮੁਹੰਮਦ ਸਦੀਕ, ਉਹਨਾਂ ਨੂੰ ਲਗਭਗ ਤੈਅ ਦੱਸੀ ਜਾ ਰਹੀ ਸੀ ਵੀ ਟਿਕਟ Congress ਵਾਲੇ ਇਹਨਾਂ ਨੂੰ ਜ਼ਰੂਰ ਦੇਣਗੇ, ਪਰ ਅਚਾਨਕ ਹੀ ਹੈ ਕਿ ਜਿਹੜੇ ਅਮਰਜੀਤ ਕੌਰ ਸਹੋਕੇ ਹੈ, ਉਹਨਾਂ ਨੂੰ Congress ਵੱਲੋਂ ਇੱਥੋਂ ਉਮੀਦਵਾਰ ਐਲਾਨ ਦਿੱਤਾ ਗਿਆ। ਔਰ ਜਿਸ ਤਰੀਕੇ ਦੇ ਨਾਲ ਆਪਾਂ ਜੇ ਗੱਲ ਕਰ ਰਹੀ ਹੈ ਬੀਬੀ ਅਮਰਜੀਤ ਕੌਰ ਸਹੋਕੇ ਦੀ, ਪਹਿਲਾਂ ਇਹ Congress ਦੀ ਟਿਕਟ ਤੋਂ ਵਿਧਾਨ ਸਭਾ ਦੀਆਂ ਚੋਣਾਂ ਲੜ ਚੁੱਕੇ ਨੇ ਔਰ ਪਹਿਲਾਂ ਆਪਣੇ, ਮਾਫ ਕਰਨਾ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਇਹ ਸ਼੍ਰੋਮਣੀ ਅਕਾਲੀ ਦਲ 'ਚ ਹੁੰਦੇ ਸੀ ਪਹਿਲਾਂ ਅਮਰਜੀਤ ਕੌਰ ਸਹੋਕੇ, ਉਹ ਇਹ ਵਿਧਾਨ ਸਭਾ ਦੀਆਂ ਚੋਣਾਂ ਲੜ ਚੁੱਕੇ ਨੇ। ਤੇ ਫਿਰ ਜਿਸ ਤਰੀਕੇ ਦੇ ਨਾਲ ਹੁਣ ਇਹਨਾਂ ਨੂੰ ਜੇ ਆਪਾਂ ਗੱਲ ਕਰੀਏ ਕਿ ਟਿਕਟ ਨਾ ਮਿਲਣ ਕਰਕੇ ਇਹ ਜਿਹੜੇ ਹੈਗੇ ਨੇ ਅਮਰਜੀਤ ਕੌਰ ਸਹੋਕੇ ਜਿਹੜੇ ਆ, ਉਹ Congress 'ਚ ਸ਼ਾਮਲ ਹੋ ਗਏ। Congress 'ਚ ਸ਼ਾਮਲ ਹੋਣ ਤੋਂ ਬਾਅਦ ਇਹਨਾਂ ਨੂੰ ਇੱਥੋਂ ਉਮੀਦਵਾਰ Congress ਨੇ ਐਲਾਨ ਦਿੱਤਾ ਫਰੀਦਕੋਟ ਲੋਕ ਸਭਾ ਹਲਕੇ ਤੋਂ। ਤੇ ਮੁਹੰਮਦ ਸਦੀਕ ਨੂੰ ਇਹ ਆਸ ਸੀ ਕਿ ਸ਼ਾਇਦ ਉਹਨਾਂ ਨੂੰ ਟਿਕਟ ਦੁਬਾਰਾ Congress ਪਾਰਟੀ ਵੱਲੋਂ ਮਿਲ ਜੇ, ਪਰ ਟਿਕਟ ਇਹਨਾਂ ਨੂੰ ਨਹੀਂ ਮਿਲੀ। ਸੋ ਮੈਂ ਇੱਕ ਇੰਟਰਵਿਊ ਇਹਨਾਂ ਦੀ ਦੇਖ ਰਿਹਾ ਸੀਗਾ ਤੇ ਉਹਦੇ 'ਚ ਇਹਨਾਂ ਨੇ ਦੱਸਿਆ ਕਿ ਕੋਈ ਇੱਕ ਤਰ੍ਹਾਂ ਨਾਲ ਉਹਨਾਂ ਨੇ ਨਾਰਾਜ਼ਗੀ ਡਾਇਰੈਕਟਲੀ ਪ੍ਰਗਟ ਨਹੀਂ ਕੀਤੀ। ਕਹਿੰਦੇ ਦੇਖੋ ਜੀ, ਇਹ ਤੇ ਪਾਰਟੀ ਦਾ ਫੈਸਲਾ, ਉਹ ਪਾਰਟੀ ਦੇ ਹੁਕਮ ਦੇ ਨਾਲ ਬੱਧੇ ਹੋਏ ਨੇ। ਜੋ ਪਾਰਟੀ, Congress ਪਾਰਟੀ ਜੋ ਚਾਹੇਗੀ, ਉਹ ਉਸੇ ਤਰੀਕੇ ਦੇ ਨਾਲ ਉਹ ਵਿਚਰਨਗੇ, ਕੰਮ ਕਰਨਗੇ। ਔਰ ਉਹ ਕਹਿੰਦੇ ਨੇ, ਦੇਖੋ, ਜੇ ਸਵਾਲ ਪੁੱਛਿਆ ਗਿਆ ਕਿ ਜੇ ਅਮਰਜੀਤ ਕੌਰ ਸਹੋਕੇ ਦੇ ਲਈ ਤੁਸੀਂ ਪ੍ਰਚਾਰ ਕਰਨਾ ਹੋਵੇ ਤੇ ਕੀ ਕਹਿੰਦੇ, ਦੇਖੋ, ਜੇ ਪਾਰਟੀ ਚਾਹਵੇਗੀ, ਉਹ ਚਾਹੁੰਦੀ ਹੈ ਵੀ ਉਹਨਾਂ ਦੀ ਗੱਡੀ 'ਚ ਬਹਿ ਕੇ ਪ੍ਰਚਾਰ ਉਹਨਾਂ ਦੇ ਨਾਲ ਕੀਤਾ ਜਾਵੇ ਜਾਂ ਗੱਡੀ 'ਚ ਬਾਹਰ ਬਹਿ ਕੇ ਰਹਿ ਕੇ ਪ੍ਰਚਾਰ ਕੀਤਾ ਜਾਵੇ, ਜੋ ਪਾਰਟੀ ਦਾ ਹੁਕਮ ਹੋਊਗਾ, ਕਹਿੰਦੇ ਵੀ ਸਿਰ ਮੱਥੇ ਹੋਊਗਾ। ਤੇ ਜਦੋਂ ਇਹਨਾਂ ਨੂੰ ਇਹ ਪੁੱਛਿਆ ਗਿਆ ਕਿ ਕੀ ਕਿਸੇ ਪਾਰਟੀ ਨੇ, ਕਿਸੇ ਹੋਰ ਪਾਰਟੀ ਨੇ ਤੁਹਾਨੂੰ ਕੋਈ ਸੱਦਾ ਪੱਤਰ ਨਹੀਂ ਕਿ ਇਨਡਾਇਰੈਕਟਲੀ ਫੋਨ ਕਰਕੇ ਨਹੀਂ ਕਿਹਾ ਕਿ ਆਜੋ ਸਾਡੀ ਪਾਰਟੀ 'ਚ? ਕਹਿੰਦੇ ਜੀ ਫੋਨ ਤੇ ਜ਼ਰੂਰ ਕੀਤਾ, ਪਰ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਤੇ ਮੈਂ ਕਿਸੇ ਨੂੰ ਮਤਲਬ ਕਿ ਆਪਣੇ ਆਪ ਨੂੰ ਵੱਡਾ ਕਰਨ ਵਾਸਤੇ ਕਿਸੇ ਨੂੰ ਛੋਟਾ ਨਹੀਂ ਕਰਨਾ ਚਾਹੁੰਦਾ। ਤਾਂ ਇਸ ਕਰਕੇ ਗੱਲ ਹੈ ਕਿ ਕਹਿੰਦੇ ਜੀ ਮੈਂ ਤੇ ਦੇਖੋ ਜੇ ਪੁਰਾਣੇ ਜਿਹੜੇ ਸਿਆਸੀ ਆਗੂ ਸੀ, ਸਿਆਸਤ ਆਪਣੀ ਥਾਂ ਹੁੰਦੀ ਹੈ ਤੇ ਜਿਹੜੇ ਨਿੱਜੀ ਸਬੰਧ ਹੁੰਦੇ ਨੇ ਉਹ ਆਪਣੀ ਜਗ੍ਹਾ ਹੁੰਦੇ ਨੇ, ਜਿਹੜੀ ਕਲਾਕਾਰੀ ਹੁੰਦੀ ਆਪਣੀ ਜਗ੍ਹਾ ਹੁੰਦੀ ਨੇ। ਉਹ ਕਹਿੰਦੇ ਮੇਰੇ ਤਾਂ ਭਗਵੰਤ ਮਾਨ ਹੋਰਾਂ ਨਾਲ ਵੀ ਚੰਗੇ ਸਬੰਧ ਨੇ, ਇਕੱਠਿਆਂ ਕੰਮ ਕੀਤਾ ਕਈ ਵਾਰੀ। ਤੇ ਇਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦੇਖੋ ਕਿ ਮੇਰੇ ਤੇ ਸਬੰਧ ਹਰ ਜਿਹੜਾ ਓਪੋਜੀਸ਼ਨ 'ਚ ਵੀ ਜਿਹੜਾ ਸੀਗਾ, ਜੇ ਉਹਨਾਂ ਦੇ ਵਿਰੁੱਧ ਚੋਣ ਲੜ ਰਿਹਾ ਸੀ, ਕਹਿੰਦੇ ਉਹਨਾਂ ਸਿਆਸਤਦਾਨਾਂ ਦੇ ਨਾਲ ਵੀ ਉਹਨਾਂ ਦੇ ਚੰਗੇ ਸਬੰਧ ਸੀਗੇ। ਜਿਸ ਢੰਗ ਨਾਲ ਉਹਨਾਂ ਨੇ ਗੱਲ ਕੀਤੀ ਕਿ Aam Aadmi Party ਦੇ ਜਿਹੜੇ ਕਲਾਕਾਰ ਹੈਗੇ ਨੇ ਕਰਮਜੀਤ ਅਨਮੋਲ, ਕਹਿੰਦੇ ਉਹਨਾਂ ਦੇ ਛੋਟੇ ਭਰਾ ਵਰਗੇ ਨੇ। ਹੁਣ ਬੀਜੇਪੀ ਦੇ ਜਿਹੜੇ ਉਮੀਦਵਾਰ ਨੇ ਹੰਸਰਾਜ ਹੰਸ, ਉਹ ਕਹਿੰਦੇ ਜੀ ਮੇਰੇ ਹਾਣੀ ਨੇ ਔਰ ਮੈਂ ਉਹਨਾਂ ਦੀ ਬੜੀ ਇੱਜ਼ਤ ਕਰਦਾ, ਉਹ ਮੇਰੀ ਬੜੀ ਇੱਜ਼ਤ ਕਰਦੇ ਨੇ। ਦੇਖੋ, ਜੋ ਉਹਨਾਂ ਦਾ ਇੱਕ ਸਿਆਸਤਦਾਨ ਦੇ ਤੌਰ ਤੇ ਜੋ ਉਹਨਾਂ ਦੇ ਲਫ਼ਜ਼ਾਂ ਦੇ ਵਿੱਚ ਮਿਠਾਸ ਦੇਖੀ ਹੈ ਮੈਂ, ਜੋ ਕਲਾਕਾਰ ਹੋਣ ਦੇ ਨਾਤੇ, ਕਿਉਂਕਿ ਕਲਾਕਾਰ ਵੀ ਨੇ ਤੇ ਇੱਕ ਸਿਆਸਤਦਾਨ ਨੇ, ਉਹਨਾਂ ਦੇ ਗੱਲ ਕਰਨ ਦਾ ਲਹਿਜ਼ਾ, ਉਹਨਾਂ ਦੇ ਗੱਲ ਕਰਨ ਦਾ ਤਰੀਕਾ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਇਹੋ ਜਿਹਾ ਤਰੀਕਾ ਜਾਂ ਇਹੋ ਜਿਹੀ ਮਿਠਾਸ ਜਿਹੜੀ ਆ ਬਾਕੀ ਜਿਹੜੇ ਸਿਆਸਤਦਾਨ ਕਈ ਨੇ ਉਹਨਾਂ ਦੇ ਵਿੱਚ ਨਹੀਂ ਮੈਂ ਦੇਖੀ। ਜੋ ਮੈਨੂੰ ਉਹਨਾਂ ਦੇ ਤਹਿਜ਼ੀਬ, ਜੋ ਗੱਲ ਕਰਨ ਦਾ ਅੰਦਾਜ਼, ਜੋ ਗੱਲ ਕਰਨ ਦਾ ਤਰੀਕਾ, ਜੋ ਲਫ਼ਜ਼ਾਂ ਨੂੰ ਕਿਸ ਢੰਗ ਨਾਲ ਇਸਤੇਮਾਲ ਕਰਨਾ, ਜੋ ਮੈਂ ਮੁਹੰਮਦ ਸਦੀਕ ਸਾਹਿਬ ਦੇ ਮੂੰਹੋਂ ਸੁਣਿਆ, ਮੈਨੂੰ ਬੜੇ ਬਹੁਤ ਚੰਗੇ ਲੱਗੇ ਨੇ। ਔਰ ਜਿਸ ਤਰੀਕੇ ਦੇ ਨਾਲ ਇਹ ਵੀ ਸੋਚਿਆ ਜਾ ਰਿਹਾ, ਦੇਖਿਆ ਜਾ ਰਿਹਾ, ਜਦੋਂ ਸਵਾਲ ਇਹ ਵੀ ਪੁੱਛਿਆ ਕਿ ਭਾਈ ਦੇਖੋ ਕਿ ਇੱਕ ਪਾਸੇ ਤੇ ਕਲਾਕਾਰ ਨੇ, ਦੋ ਤਗੜੇ ਕਲਾਕਾਰ, ਹੰਸਰਾਜ ਹੰਸ ਹੋਣੀ ਬੜੇ ਚੋਟੀ ਦੇ ਕਲਾਕਾਰ ਪੰਜਾਬੀ ਮਿਊਜ਼ਿਕ ਦੇ, ਮੌਸੀਕੀ ਦੇ ਵਿੱਚ ਪੂਰੇ ਆਲਮੀ ਪੱਧਰ ਤੇ ਉਹਨਾਂ ਦਾ ਨਾਂ ਹੈਗਾ। ਦੂਜੇ ਕਰਮਜੀਤ ਅਨਮੋਲ ਜਿਹੜੇ ਨੇ, ਪੰਜਾਬੀ ਫਿਲਮਾਂ ਦੇ ਵਿੱਚ ਕਮੇਡੀਅਨ ਦੇ ਤੌਰ ਤੇ ਉਹਨਾਂ ਨੇ ਕਾਫੀ ਕੰਮ ਕੀਤਾ, ਭਗਵੰਤ ਮਾਨ ਹੋਰਾਂ ਨਾਲ ਵੀ ਕੰਮ ਕੀਤਾ। ਦੋ ਦੋ ਕਲਾਕਾਰ ਫਰੀਦਕੋਟ ਲੋਕ ਸਭਾ ਹਲਕੇ ਤੋਂ ਖੜੇ ਨੇ। ਤੇ ਕੀ ਉਹ ਕਹਿੰਦੇ ਵੀ ਜੇ ਪੁੱਛਿਆ ਗਿਆ ਕਿ ਜੇ ਬੀਬੀ ਅਮਰਜੀਤ ਕੌਰ ਸਹੌਕੇ ਦੀ ਥਾਂ ਤੁਸੀਂ ਲੋਕ ਸਭਾ ਦੀਆਂ ਉੱਥੋਂ ਐਲਾਨ ਕੀਤਾ ਜਾਂਦਾ, ਤੁਸੀਂ ਉੱਥੋਂ Congress ਪਾਰਟੀ ਦੇ ਉਮੀਦਵਾਰ ਹੁੰਦੇ ਤੇ ਸਿਚੁਏਸ਼ਨ ਕੀ ਹੁੰਦੀ? ਕਹਿੰਦੇ ਜੀ ਉਹਨਾਂ ਨੇ ਸਾਫ਼ ਸਾਫ਼ ਤੌਰ ਤੇ ਕਹਿ ਦਿੱਤਾ, ਕਹਿੰਦੇ ਦੇਖੋ ਗੱਲ ਹੈ ਕਿ ਜੇ ਅਨਾਉਂਸ ਕਰਦੇ ਤਾਂ ਨਾ, ਜੋ ਪਾਰਟੀ ਨੂੰ ਸਹੀ ਲੱਗਿਆ ਉਹਨਾਂ ਨੇ ਕੀਤਾ। ਸੋ ਉਹਨਾਂ ਨੇ ਇਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਇਹ ਚੀਜ਼ ਜਿਹੜੀ ਹੈ ਉਹ ਸਾਫ਼ ਤੌਰ ਤੇ ਕਹਿ ਦਿੱਤੀ ਹੈ ਕਿ ਉਹ ਪਾਰਟੀ ਛੱਡ ਕੇ ਨਹੀਂ ਜਾਣ ਵਾਲੇ। ਉਹਨਾਂ ਨੂੰ ਚਾਹੇ ਜੋ ਮਰਜ਼ੀ ਹੋ ਜੇ, ਦੂਸਰੀਆਂ ਪਾਰਟੀਆਂ ਦੇ ਚਾਹੇ ਫੋਨ ਆਉਣ ਜਾਂ ਦੂਸਰੀਆਂ ਪਾਰਟੀਆਂ ਕਹਿਣ, ਉਹ ਇੱਕ ਸਿਪਾਹੀ ਦੀ ਤਰ੍ਹਾਂ ਆਪਣੀ ਪਾਰਟੀ ਦੇ ਨਾਲ ਖੜੇ ਨੇ। ਪਰ ਕਿਤੇ ਨਾ ਕਿਤੇ ਉਹਨਾਂ ਨੇ ਜਿਹੜਾ ਹੈ ਸੀਗਾ ਕਿਤੇ ਮਨ ਦੇ ਵਿੱਚ, ਕਿਤੇ ਨਾ ਕਿਤੇ ਕਿਸੇ ਕੋਨੇ ਦੇ ਕਿਸੇ ਨੁੱਕਰ ਦੇ ਵਿੱਚ ਇਹ ਚੀਜ਼ ਜ਼ਰੂਰ ਸੀ ਕਿ ਉਹਨਾਂ ਨੂੰ ਟਿਕਟ ਜਿਹੜੀ ਹੈ ਉਹ ਨਹੀਂ ਮਿਲੀ। ਫਿਰ ਖੈਰ ਫਿਲਹਾਲ ਜਿਹੜੀ ਇਹ ਜਿਹੜਾ ਚੀਜ਼ਾਂ ਨੇ ਇਸ ਵੇਲੇ ਇੱਕ ਬੰਦੇ ਦਾ, ਇੱਕ ਸਿਆਸੀ ਪਾਰਟੀ ਚੋਂ ਇੱਕ ਸਿਆਸੀ ਆਗੂ ਦਾ ਦੂਜੇ ਪਾਸੇ ਜਾਣਾ ਤੇ ਦੂਜੇ ਪਾਸਿਓਂ ਇੱਧਰ ਆਣਾ, ਇਹ ਜਾਰੀ ਹੈ ਭੁਪਿੰਦਰ ਜੀ, ਲਗਾਤਾਰ ਜਾਰੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਦੇਖਿਓ ਇਸ ਵੇਲੇ ਕੀ ਹੁੰਦਾ, ਸਿਲਸਿਲਾ ਜਿਹੜਾ ਨਾ ਉਹ ਕਿਸ ਢੰਗ ਨਾਲ ਚੀਜ਼ਾਂ ਚੱਲਦੀਆਂ ਪਈਆਂ। ਹੁਣ ਤੇ ਸਿੱਧਾ ਸਿੱਧਾ ਜੀ ਦੇਖੋ ਗੱਲ ਇਹ ਹੈ ਕਿ ਇੱਕ ਪਾਰਟੀ ਹਾਈ ਕਮਾਂਡ ਨੇ ਜੋ ਫੈਸਲਾ ਕਰਨਾ ਹੁੰਦਾ ਹੈ, ਤੇ ਮੈਂ ਸਮਝਦਾ ਕਿ ਸਾਰੇ ਵਰਕਰਾਂ ਨੂੰ, ਸਾਰੇ ਜਿੰਨੇ ਵੀ ਵੱਡੇ ਵੱਡੇ ਸਿਆਸੀ ਆਗੂ ਨੇ ਉਸ ਪਾਰਟੀ ਦੇ, ਅਗਲੇ ਪਹਿਲਾਂ ਹੁੰਦਾ ਸੀ ਮੰਨ ਲੈਂਦੇ ਸੀ, ਇੱਕ ਨੇ ਕਿਹਾ ਦੂਜਿਆਂ ਨੇ ਮੰਨਿਆ, ਠੀਕ ਹੈ ਜੀ, ਜੋ ਤੁਸੀਂ ਕਿਹਾ ਸੱਤ ਵਚਨ ਹੈ ਜੀ। ਹੁਣ ਸੱਤ ਵਚਨ ਵਾਲੀ ਤੇ ਗੱਲ ਹੀ ਕੋਈ ਨਹੀਂ ਰਹਿ ਗਈ। ਹੁਣ ਤੇ ਕਹਿੰਦੇ ਸਿਆਸੀ ਆਗੂ ਕਹਿੰਦੇ ਨੇ ਭਾਈ ਟਿਕਟ, ਜੇ ਮੈਂ ਇਸ ਪਾਰਟੀ ਦੇ ਟਿਕਟ ਦਿਓ, ਮੈਂ ਪਾਵਰ ਆਪਣੇ ਹੱਥ 'ਚ ਲੈਣੀ ਹੈ, ਜੇ ਨਹੀਂ ਚਾਹੁੰਦੇ ਤੇ ਮੈਨੂੰ ਤੁਹਾਡੇ ਸਿਧਾਂਤ ਨਹੀਂ ਚੰਗੇ ਲੱਗਦੇ। ਤੁਹਾਡੇ ਸਿਧਾਂਤ, ਪਾਰਟੀ ਦੇ ਸਿਧਾਂਤ ਤਾਂ ਚੰਗੇ ਨੇ ਜੇ ਤੁਸੀਂ ਮੈਨੂੰ ਟਿਕਟ ਦਿੰਦੇ ਹੋ। ਜੇ ਤੁਸੀਂ ਟਿਕਟ ਨਹੀਂ ਦਿੰਦੇ ਤੇ ਤੁਹਾਡੇ ਸਿਧਾਂਤ ਬਿਲਕੁਲ ਨਹੀਂ ਚੰਗੇ। ਤੇ ਮੈਨੂੰ ਕਹਿੰਦੇ ਸਿਆਸੀ ਲੋਕਾਂ ਦਾ ਤਾਂ ਇਹ ਮਨ 'ਚ ਹੈ ਕਿ ਅਸੀਂ ਤੇ ਲੋਕਾਂ ਦੀ ਸੇਵਾ ਕਰਨੀ, ਤੇ ਲੋਕਾਂ ਦੀ ਸੇਵਾ ਕਿੱਦਾਂ ਹੋ ਸਕਦੀ ਹੈ? ਉਹ ਤੇ ਟਿਕਟ ਲੈ ਕੇ ਹੀ ਹੋ ਸਕਦੀ ਹੈ, ਚੋਣਾਂ ਜਿੱਤ ਕੇ ਹੋ ਸਕਦੀ ਹੈ, ਨਹੀਂ ਤੇ ਅਸੀਂ ਮਤਲਬ ਜੋ ਸਾਡੇ ਸਿਆਸਤਦਾਨਾਂ ਦੇ ਇਸ ਵੇਲੇ ਕਿਰਦਾਰ ਚੱਲਦਾ ਪਿਆ ਸਾਫ਼ ਸਪਸ਼ਟ ਤੌਰ ਤੇ, ਔਰ ਆਣਾ ਜਾਣਾ ਜਿਹੜਾ ਹੈਗਾ ਨਾ ਜਿਹਨੂੰ ਮੈਨੂੰ ਲੱਗਦਾ ਕਾਫੀ ਹੱਦ ਤੱਕ ਭੁਪਿੰਦਰ ਜੀ ਟਿਕਟਾਂ ਦੀ ਅਨਾਉਂਸਮੈਂਟ ਹੋ ਚੁੱਕੀ ਹੈ, ਔਰ ਜਿਹੜੀਆਂ ਰਹਿੰਦੀਆਂ ਸੀਟਾਂ ਦੀਆਂ ਟਿਕਟਾਂ ਨੇ, ਕੁਝ ਸੀਟਾਂ ਜਿੱਦਾਂ ਲੁਧਿਆਣੇ ਦੀ ਸੀਟ ਹੈਗੀ ਹੈ, ਉਹਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਢੰਗ ਨਾਲ ਮੈਂ ਸਵੇਰੇ ਕਿਹਾ ਸੀਗਾ ਕਿ 2-3 ਦਿਨ ਲੱਗ ਸਕਦੇ ਨੇ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨਾਲ ਮੇਰੀ ਸਵੇਰੇ ਇੱਕ ਫੋਨ ਤੇ ਗੱਲ ਹੋਈ ਹੈ। ਉਹਨਾਂ ਨਾਲ ਜੋ ਗੱਲਬਾਤ ਹੋਈ ਹੈ ਕਿ ਕਹਿੰਦੇ ਜੀ ਦੇਖੋ, ਵਿਚਾਰ ਕੀਤਾ ਜਾ ਰਿਹਾ ਲੁਧਿਆਣੇ ਦੀ ਸੀਟ ਨੂੰ ਲੈ ਕੇ, ਬਹੁਤ ਸਾਰੇ ਐਂਗਲਾਂ ਤੋਂ ਗੱਲਬਾਤ ਕੀਤੀ। ਦੇਖੋ, ਲੁਧਿਆਣਾ ਜਿਹੜਾ ਹੈ Punjab ਦਾ ਫਾਈਨੈਂਸ਼ੀਅਲ ਕੈਪੀਟਲ ਹੈ, ਸਨਅਤੀ ਸ਼ਹਿਰ ਹੈ, ਵੱਡਾ ਸ਼ਹਿਰ ਹੈ ਔਰ ਜ਼ਿੰਮੇਵਾਰੀਆਂ ਵੀ ਜਿਸ ਢੰਗ ਨਾਲ ਇੱਥੇ ਲੋਕ ਸਭਾ ਦੇ ਜਿਹੜੇ ਮੈਂਬਰ ਹੁੰਦੇ ਨੇ ਉਹਨਾਂ ਵੱਡੀਆਂ ਹੁੰਦੀਆਂ ਨੇ, ਬਹੁਤ ਸਾਰੀਆਂ ਸਕੀਮਾਂ ਲੈ ਕੇ ਆਉਣੀਆਂ ਹੁੰਦੀਆਂ ਨੇ ਤੇ ਕਿਤੇ ਨਾ ਕਿਤੇ ਜੋ ਇੱਕ ਉੱਥੇ ਇਹ ਸੀਟ ਬੜੀ ਅਹਿਮ, ਬੜੀ ਇੰਪੋਰਟੈਂਟ ਮੰਨੀ ਜਾਂਦੀ ਹੈ। ਤੇ ਜਿਸ ਢੰਗ ਨਾਲ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਕਹਿਣਾ ਕਿ ਹਰ ਐਂਗਲ ਤੋਂ ਪਾਰਟੀ ਵਿਚਾਰ ਕਰ ਰਹੀ ਹੈ, ਹਾਈ ਕਮਾਂਡ ਵਿਚਾਰ ਕਰ ਰਹੀ ਹੈ, ਲੋਕਲ ਜਿਹੜੀ ਲੀਡਰਸ਼ਿਪ ਹੈ ਉਹਨਾਂ ਨਾਲ ਉਹਨਾਂ ਦੇ ਵਿਚਾਰ ਜਾਣੇ ਨੇ, ਉਹਨਾਂ ਦੀ ਨਬਜ਼ ਟਟੋਲੀ ਹੈ ਤੇ ਫੈਸਲਾ 2-4 ਦਿਨਾਂ ਨੂੰ ਆ ਸਕਦਾ ਹੈ। ਹਾਈ ਕਮਾਂਡ ਕੀ ਫੈਸਲਾ ਦਿੰਦੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ, ਭੁਪਿੰਦਰ ਜੀ।
ਜੀ ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੂੰ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।